ਗੋਦੜੀ ਸਾਹਿਬ ਦੇ ਇਤਿਹਾਸ ਬਾਰੇ ਆਪਾਂ ਜਾਣਾਂਗੇ। ਸਾਡੇ ਨਾਲ ਸੁਰਿੰਦਰ ਸਿੰਘ ਰੋਮਾਣਾ ਜੀ ਮੌਜੂਦ ਨੇ। ਅਹ ਰੋਮਾਣਾ ਜੀ, ਆਪਾਂ ਗੱਲ ਕਰੀਏ ਇਤਿਹਾਸ ਬਾਰੇ, ਅਹ ਕਿਉਂਕਿ ਟਿੱਲਾ ਬਾਬਾ ਫਰੀਦ ਦੇ ਬਾਰੇ ਤਾਂ ਸਾਰੇ ਕਿਤੇ ਨਾ ਕਿਤੇ ਜਾਣੂ ਆ, ਗੋਦੜੀ ਸਾਹਿਬ ਬਾਰੇ ਕਿਤੇ ਨਾ ਕਿਤੇ ਕਈ ਲੋਕ ਅਜੇ ਅਹ ਘੱਟ ਜਾਣਦੇ ਨੇ। ਇਹਦੇ ਇਤਿਹਾਸ ਬਾਰੇ ਕੀ ਇਤਿਹਾਸ ਹੈ ਇਹਦਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੀ ਬਾਬਾ ਫਰੀਦ ਨਾਮ ਲੇਵਾ ਸੰਗਤ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਜਿਹੜੇ ਉੱਨੀ ਤਰੀਕ ਨੂੰ ਸ਼ੁਰੂ ਹੋ ਚੁੱਕੇ ਹਨ, ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਗੁਰਦੁਆਰਾ ਗੋਦੜੀ ਸਾਹਿਬ ਦਾ ਜਿਹੜਾ ਇਤਿਹਾਸ ਹੈ ਨਾ ਜੀ, ਇਹਨੂੰ ਪਹਿਲਾਂ ਲੀਰ ਮਾਲ ਕਹਿੰਦੇ ਸੀਗੇ। ਇਹ ਸਾਰਾ ਇਲਾਕਾ, ਬਾਬਾ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਚ ਹੋਇਆ ਸੀ ਤੇ ਬਾਰਾਂ ਸੌ ਪੰਦਰਾਂ ਈਸਵੀ ਨੂੰ ਉਹ ਇੱਥੇ ਫਰੀਦਕੋਟ ਆਏ ਸੀ ਤੇ ਬਾਰਾਂ ਸੌ ਪੈਂਹਠ ਚ ਉਹਨਾਂ ਦਾ ਦੇਹਾਂਤ ਹੋਇਆ ਸੀ। ਤੇ ਉਦੋਂ ਸਾਰਾ ਤੁਸੀਂ ਆਪ ਹਿਸਾਬ ਲਾ ਲਓ ਵੀ ਗਿਆਰਾਂ ਸੌ ਅੱਠ ਸੌ ਸਾਲ ਪਹਿਲਾਂ, ਸਾਢੇ ਅੱਠ ਸੌ ਸਾਲ ਪਹਿਲਾਂ ਰੋਹੀ ਬੀਆਬਾਨ ਇਲਾਕਾ ਸੀਗਾ। ਤੇ ਬਾਬਾ ਫਰੀਦ ਜੀ ਦਿੱਲੀ ਤੋਂ ਪਾਕਪਟਨ ਜਾ ਰਹੇ ਸੀਗੇ ਤੇ ਉਹਨਾਂ ਨੇ ਕੁਝ ਦੇਰ ਇੱਥੇ, ਕਿਉਂਕਿ ਸਾਰਾ ਸਫ਼ਰ ਜਿਹੜੇ ਸੂਫੀ ਫਕੀਰ ਸੀਗੇ, ਜਦੋਂ ਜਿਹੜੇ ਵੀ ਉਦੋਂ ਸੰਤ ਮਹਾਤਮਾ ਸੀ, ਪੈਦਲ ਸਾਰਾ ਸਫ਼ਰ ਕਰਦੇ ਸੀ। ਕੋਈ ਹੁਣ ਵਾਲਾ ਇੰਨਾ ਤਰੱਕੀ ਤਾਂ ਹੋਈ ਨਹੀਂ ਸੀ ਵੀ ਮੋਟਰਾਂ, ਕਾਰਾਂ, ਗੱਡੀਆਂ, ਰੇਲਾਂ, ਕੁਛ ਨਹੀਂ ਹੁੰਦਾ ਸੀ। ਉਹ ਫਕੀਰ ਤਾਂ ਪੈਦਲ ਯਾਤਰਾ ਹੀ ਕਰਦੇ ਸੀਗੇ। ਤੇ ਉਹ ਇੱਥੇ ਜਦੋਂ ਠਹਿਰੇ ਤਾਂ ਉਹਨਾਂ ਨੇ ਆਪਦਾ ਗੋਦੜੀ ਸੂਫੀ ਸੂਫ ਜਿਹੜਾ ਇੱਕ ਕੱਪੜਾ ਹੁੰਦਾ ਸੂਫੀ, ਉਹਦਾ ਇੱਕ ਗੋਦੜੀ ਨਾਮਾ ਉਹਨਾਂ ਦਾ ਜਿਹੜਾ ਫਕੀਰਾਂ ਵਾਲਾ ਲਿਬਾਸ ਹੈ, ਉਸ ਕੱਪੜੇ ਦਾ ਪਾਉਂਦੇ ਆ, ਤਾਂ ਕਰਕੇ ਵੀ ਇਹਨਾਂ ਨੂੰ ਸੂਫੀ ਫਕੀਰ ਕਹਿ ਦਿੰਦੇ ਆ। ਤੇ ਉਹਨਾਂ ਨੇ ਇੱਥੇ ਪੜਾਅ ਕੀਤਾ ਤੇ ਇੱਥੇ ਸਧਾਰਨ ਕੱਪੜਿਆਂ 'ਚ ਉਹ, ਫਰੀਦਕੋਟ ਉਦੋਂ ਛੋਟਾ ਜਿਹਾ ਕਸਬਾ ਸੀਗਾ, ਇੱਥੇ ਭੱਟੀ ਰਾਜਪੂਤ ਮੋਕਲ ਸੀ ਉਹਦਾ ਨਾਂ ਸੀ, ਉਹ ਇਸ ਇਲਾਕੇ ਦਾ ਚੌਧਰੀ ਸੀਗਾ। ਤੇ ਉਹ ਸਧਾਰਨ ਕੱਪੜੇ ਇੱਥੇ ਆਪਦਾ ਗੋਦੜੀ ਨੁਮਾ ਜਿਹੜਾ ਲਿਬਾਸ ਲਾਹ ਕੇ ਸਧਾਰਨ ਕੱਪੜਿਆਂ 'ਚ ਉਸ ਫਰੀਦਕੋਟ ਮੋਕਲਸੀ ਕਸਬੇ 'ਚ ਆਪਣਾ ਰਾਸ਼ਨ ਪਾਣੀ ਲੈਣ ਚਲੇ ਗਏ। ਤੇ ਉੱਥੇ ਅੱਗੇ ਜਿਹੜਾ ਉਸ ਮੋਕਲਸੀ ਚੌਧਰੀ ਦਾ ਇੱਕ ਕਿਲ੍ਹਾ ਕਹਿ ਲਓ, ਗੜ੍ਹੀ ਕਹਿ ਲਓ, ਕਿਲ੍ਹਾ ਤਾਂ ਸ਼ਾਇਦ ਉਦੋਂ ਬਾਅਦ ਬਣਿਆ ਹੋਵੇ, ਉਦੋਂ ਛੋਟਾ ਹੀ ਜਿੱਡਾ ਕੁ ਉਹਦਾ ਰਾਜ ਭਾਗ ਸੀ, ਉਦੋਂ ਕੋਈ ਗੜ੍ਹੀ ਕਹਿ ਲਓ ਛੋਟੀ ਜਿਹੀ, ਉਹ ਨਿਰਮਾਣ ਹੋ ਰਿਹਾ ਸੀਗਾ। ਤੇ ਉਦੋਂ ਜਿਹੜੇ ਰਾਜੇ ਮਹਾਰਾਜੇ ਛੋਟੇ ਚੌਧਰੀ ਹੁੰਦੇ ਸੀਗੇ, ਇਹ ਵੰਗਾਰ ਦਾ ਜ਼ਮਾਨਾ ਸੀ, ਆਮ ਲੋਕਾਂ ਲੋਕਾਂ ਨੂੰ ਫੜ ਕੇ ਵੰਗਾਰ ਤੇ ਲਾ ਲੈਂਦੇ ਸੀ। ਵੰਗਾਰ ਦਾ ਮਤਲਬ ਮੁਫਤ ਕੰਮ ਕਰਵਾਉਣਾ। ਤੇ ਉਹਨਾਂ ਨੇ ਬਾਬਾ ਫਰੀਦ ਜੀ ਨੂੰ ਸਧਾਰਨ ਕੱਪੜਿਆਂ 'ਚ ਸਧਾਰਨ ਮਨੁੱਖ ਸਮਝ ਕੇ ਉਹਨਾਂ ਨੂੰ ਵੰਗਾਰ ਤੇ ਲਾ ਲਿਆ। ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਗਾਰੇ ਦੀ ਟੋਕਰੀ ਚੱਕਣੀ ਪਈ ਬਾਬਾ ਫਰੀਦ ਜੀ ਨੂੰ, ਤੇ ਉਹ ਕਰਨੀ ਵਾਲੇ ਪਹੁੰਚੇ ਵੇ ਫਕੀਰ ਸੀਗੇ, ਭਗਤੀ ਉਹਨਾਂ ਨੇ ਬਹੁਤ ਕੀਤੀ ਸੀ ਅਕਾਲ ਪੁਰਖ ਵਾਹਿਗੁਰੂ ਅੱਲਾ ਦੀ। ਉਹਨਾਂ ਦੀ ਟੋਕਰੀ ਜਿਹੜੀ ਸਿਰ ਤੋਂ ਗੁੱਠ ਗਿੱਠ ਉੱਚੀ ਜਾ ਰਹੀ ਸੀ, ਉਹਨਾਂ ਦੇ ਸਿਰ ਤੇ ਨਹੀਂ ਉਹ ਤੇ ਫਕੀਰ ਸੀਗੇ, ਉਹਨਾਂ ਕੋਲੇ ਅਧਿਆਤਮਕ ਅੱਲਾ ਵਾਹਿਗੁਰੂ ਨੇ ਇੰਨੀ ਸ਼ਕਤੀ ਦਿੱਤੀ ਸੀ। ਤੇ ਜਦੋਂ ਇਹ ਕੌਤਕ ਵੇਖਿਆ ਕਿ ਬਾਬਾ ਫਰੀਦ ਜੀ ਦੀ ਜਿਹੜੀ ਗਾਰੇ ਵਾਲੀ ਟੋਕਰੀ ਆ ਜਾਂ ਬੱਠਲ ਆ, ਉਹ ਜ਼ਮਾਨੇ ਦਾ ਜਿਹੜਾ ਮਰਜ਼ੀ ਸ਼ਬਦ ਲਾ ਲਓ, ਉਹ ਗਿੱਠ ਉੱਚੀ ਜਾਂਦੀ ਆ, ਤੇ ਉਹ ਸਾਰੇ ਮੋਕਲ ਸੀ ਚੌਧਰੀ ਦੇ ਜਿਹੜੇ ਅਹਿਲਕਾਰ ਸੀਗੇ, ਸਿਪਾਹੀ ਸੀਗੇ, ਉਹ ਬੜੇ ਸ਼ਰਮਸਾਰ ਹੋਏ। ਤੇ ਉਹਨਾਂ ਨੇ ਜਾ ਕੇ ਆਪਦੇ ਉਹਨੂੰ ਮੋਕਲ ਸੀ ਚੌਧਰੀ ਨੂੰ ਦੱਸਿਆ, ਤੇ ਉਹਨੇ ਖੁਦ ਆ ਕੇ ਜਦੋਂ ਇਹ ਕੌਤਕ ਵੇਖਿਆ ਤੇ ਉਹਨਾਂ ਨੇ ਉਹ ਖਿਮਾ ਜਾਚਕ ਹੋਏ, ਬਾਬਾ ਫਰੀਦ ਜੀ ਤੋਂ ਮਾਫੀ ਮੰਗੀ ਔਰ ਨਾਲ ਹੀ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਤੁਸੀਂ ਇੱਥੇ ਕੁਛ ਦਿਨ ਠਹਿਰੋ, ਇਸ ਧਰਤੀ ਤੇ ਤੁਸੀਂ ਚਰਨ ਪਾਏ ਆ, ਇੱਥੇ ਭਗਤੀ ਕਰੋ। ਤੇ ਫਿਰ ਬਾਬਾ ਫਰੀਦ ਜੀ ਨੇ, ਫਕੀਰ ਫਕੀਰ ਜਿਹੜੇ ਹੁੰਦੇ ਆ ਨਾ, ਪੀਰ ਫਕੀਰ ਪਹੁੰਚੇ ਵੇ, ਉਹ ਬਦਸੀਸ ਨਹੀਂ ਦਿੰਦੇ, ਉਹਨਾਂ ਨੇ ਉਹ ਬੇਨਤੀ ਪ੍ਰਵਾਨ ਕੀਤੀ। ਤੇ ਉੱਥੇ ਜਿਹੜਾ ਮੌਜੂਦਾ ਆਪਣੇ ਫਰੀਦਕੋਟ ਸ਼ਹਿਰ ਦੇ ਵਿੱਚ ਟਿੱਲਾ ਬਾਬਾ ਫਰੀਦ ਹੈ, ਉੱਥੇ ਉਹਨਾਂ ਨੇ ਚਾਲੀ ਚਾਲੀ ਦਿਨ ਦਾ ਚਲੀਹਾ ਕੱਟਿਆ। ਇਸਲਾਮ 'ਚ ਚਲੀਹਾ ਕਹਿੰਦੇ ਆ ਚਾਲੀ ਦਿਨ ਦੀ ਭਗਤੀ ਨੂੰ। ਤੇ ਮੋਕਲ ਸੀ ਰਾਜੇ ਨੇ, ਇਹ ਸ਼ਹਿਰ ਦਾ ਨਾਂ ਵੀ ਫਰੀਦਕੋਟ ਦਾ ਪਹਿਲਾ ਨਾਮ ਮੋਕਲ ਹਰ ਸੀ, ਤੇ ਉਹਨਾਂ ਦਾ ਉਹਨਾਂ ਨੇ ਆਪਦੇ ਨਾਂ ਨਾਲੋਂ ਮੋਕਲ ਸੀ ਤੋਂ ਲਾ ਕੇ ਸ਼ਹਿਰ ਦਾ ਨਾਂ ਵੀ ਬਾਬਾ ਫਰੀਦ ਜੀ ਦੇ ਨਾਂ ਤੇ ਫਰੀਦਕੋਟ ਰੱਖ ਦਿੱਤਾ। ਤੇ ਇੱਥੇ ਪਿੱਛੇ ਕੀ ਹੋਇਆ, ਜਿੱਥੇ ਆਪਾਂ ਹੁਣ ਗੁਰਦੁਆਰਾ ਗੋਦੜੀ ਸਾਹਿਬ ਬੈਠੇ ਹਾਂ, ਤੁਸੀਂ ਗੋਦੜੀ ਸਾਹਿਬ ਦਾ ਇਤਿਹਾਸ ਪੁੱਛਿਆ, ਇੱਥੇ ਪਿੱਛੇ ਉਹ ਬਾਬਾ ਫਰੀਦ ਜੀ ਦਾ ਜਿਹੜਾ ਗੋਦੜੀ ਨਵਾਂ ਲਿਬਾਸ ਸੀ, ਉਹਨੂੰ ਇੱਕ ਸਧਾਰਨ ਰੂਪ, ਜਿਵੇਂ ਆਪਾਂ ਕੋਈ ਕੱਪੜਾ ਲਾਹ ਕੇ ਸਿੱਟ ਦਿੰਦੇ ਹਾਂ, ਉਦੋਂ ਜਵਾਕ ਇੱਥੇ ਮਾਲ ਚਾਰਦੇ ਸੀ ਬੱਚੇ, ਉਹਨਾਂ ਨੇ ਉਹਦੀ ਖੁੱਦੋ ਬਣਾ ਲਈ ਲੀਰਾਂ ਦੀ, ਤੇ ਵਣ ਤੇ ਆਹ ਕਿੱਕਰਾਂ ਦੇ ਦਰਖਤ ਸੀਗੇ ਬਰਾਨੀ ਇਲਾਕੇ ਜਿਹੜੇ ਹੁੰਦੇ, ਉਹਨਾਂ ਤੋਂ ਮੁੜੀਆਂ ਹੀ ਅੱਗੋਂ ਐਂ ਕਰਕੇ ਖੁੰਡੀਆਂ ਵੱਢ ਲਈਆਂ ਤੇ ਉਹਦੇ ਨਾਲ ਖੁੱਦੋ ਖੁੰਡੀ ਖੁੱਦੋ ਬਣਾ ਲਈ ਲੀਰਾਂ ਦੇ, ਖੁੱਦੋ ਖੁੰਡੀ ਖੇਡਣ ਲੱਗ ਪਏ। ਤੇ ਇੱਥੇ ਵੀ ਬਾਬਾ ਫਰੀਦ ਜੀ ਦੇ ਚਰਨ ਪਾਏ ਆ, ਇੱਥੇ ਠਹਿਰੇ ਆ ਜਦੋਂ ਰਾਸ਼ਨ ਲੈਣ ਗਏ ਸੀਗੇ, ਤੇ ਇਹ ਵੀ ਬਾਬਾ ਫਰੀਦ ਜੀ ਦੀ ਚਰਨ ਛੋਹ ਧਰਤੀ ਹੈ। ਇਸ ਇੱਥੇ ਵੀ ਬਾਬਾ ਜੀ ਨੇ ਆਪਦੇ, ਹੁਣ ਇਹ ਨਹੀਂ ਇਤਿਹਾਸ 'ਚ ਕਿਤੇ ਹੈਗਾ ਵੀ ਬਾਬਾ ਜੀ ਇੱਥੇ ਦੋ ਦਿਨ ਠਹਿਰੇ ਜਾਂ ਚਾਰ ਦਿਨ ਠਹਿਰੇ, ਪਰ ਇੱਥੇ ਚਰਨ ਪਾਏ ਆ, ਇਹ ਪੱਕਾ ਸਬੂਤ ਹੈ। ਵਿਦਵਾਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਪਹਿਲਾਂ ਇਹਨੂੰ ਲੀਰ ਮਾਲ ਕਹਿੰਦੇ ਸੀਗੇ। ਤੇ ਮੈਂ ਇੱਕ ਹੋਰ ਵੀ ਗੱਲ ਕਹਿਣਾ ਕਿ ਜਿਹੜੀ ਹਿੰਦੁਸਤਾਨ ਨੂੰ, ਆਪਣੇ ਮੁਲਕ ਨੂੰ ਹਾਕੀ ਦੀ ਜਿਹੜੀ ਗੱਲ ਹੋਈ ਹੈ ਨਾ, ਹਾਕੀ ਮੈਨੂੰ ਲੱਗਦਾ ਬਾਬਾ ਫਰੀਦ ਜੀ ਦੇ ਜਿਹੜੇ ਬੱਚੇ ਖੁੰਡੀਆਂ ਵੱਢ ਕੇ ਖੁੱਦੋ ਖੁੰਡੀ ਖੇਡਦੇ ਸੀ, ਉਦੋਂ ਪਹਿਲਾਂ ਹਾਕੀ ਦਾ ਕੋਈ ਹਿੰਦੁਸਤਾਨ 'ਚ ਆਪਣੇ ਮੁਲਕ 'ਚ ਇਤਿਹਾਸ ਨਹੀਂ ਦਿਖਦਾ। ਤੇ ਉੱਥੋਂ ਹੀ ਮੈਨੂੰ ਲੱਗਦਾ ਪੰਜਾਬ ਦੇ ਇਸ ਫਰੀਦਕੋਟ ਸ਼ਹਿਰ ਨੇ ਬਾਬਾ ਫਰੀਦ ਜੀ ਦੀ ਕਰਨੀ ਕਰਕੇ, ਬਾਬਾ ਫਰੀਦ ਜੀ ਦੇ ਚਰਨ ਪਏ ਕਰਕੇ ਸਾਰੀਆਂ ਕੌਤਕ ਕਹਾਣੀਆਂ ਚੋਂ ਖੁੱਦੋ ਖੁੰਡੀ ਨਿਕਲ ਆਈ, ਤੇ ਉੱਥੋਂ ਖੁੱਦੋ ਖੁੰਡੀ ਤੋਂ ਡਿਵੈਲਪ ਹੁੰਦੀ ਹੁੰਦੀ ਹੈ ਹਾਕੀ, ਇੰਟਰੋਡਿਊਸ ਹਾਕੀ ਬਣੀ। ਤੇ ਇਹ ਇਹ ਵੀ ਗੱਲ ਨਾਲ ਜੁੜਦੀ ਹੈ ਕਿ ਫਰੀਦਕੋਟ ਸ਼ਹਿਰ ਦੇ ਬਰਜਿੰਦਰਾ ਕਾਲਜ ਨੇ, ਸਟੇਡੀਅਮ ਨੇ ਇੱਥੋਂ ਬਹੁਤ ਸਾਰੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਹਾਕੀ ਦੇ ਪਲੇਅਰ ਪੈਦਾ ਕੀਤੇ।
ਆਪਾਂ ਗੱਲ ਕਰੀਏ ਤਾਂ ਧਾਰਮਿਕ ਸਮਾਗਮਾਂ ਦੀ, ਕਿਉਂਕਿ ਉੱਨੀ ਤਰੀਕ ਤੋਂ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਜਿਹੜੀ ਸਮਾਪਤੀ ਤੇਈ ਤਰੀਕ ਨੂੰ ਨਗਰ ਕੀਰਤਨ ਤੋਂ ਬਾਅਦ ਹੈਗੀ ਆ, ਤੇ ਗੋਦੜੀ ਸਾਹਿਬ ਵਿਖੇ ਵੀ ਜਿਹੜੇ ਹੈਗੇ ਕੋਈ ਸ- ਸਮਾਗਮ?
ਹਾਂਜੀ, ਹਾਂਜੀ, ਕੱਲ੍ਹ ਤੋਂ ਗੁਰਦੁਆਰਾ ਗੋਦੜੀ ਸਾਹਿਬ ਧਾਰਮਿਕ ਸਮਾਗਮ ਸ਼ੁਰੂ ਹੋ ਜਾਣਗੇ ਜੀ। ਕਥਾ ਕੀਰਤਨ ਕੱਲ੍ਹ ਨੂੰ ਇੱਕੀ ਤਰੀਕ ਹੈ, ਪਰਸੋਂ ਬਾਈ ਤਰੀਕ ਹੈ ਤੇ ਤੇਈ ਤਰੀਕ ਨੂੰ ਸੁਬਾਹ ਟਿੱਲਾ ਬਾਬਾ ਫਰੀਦ ਤੋਂ ਹਰ ਸਾਲ ਦੀ ਤਰ੍ਹਾਂ ਸੁਬਾਹ ਨੌ ਵਜੇ ਦੇ ਕਰੀਬ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਚੱਲੇਗਾ ਤੇ ਉਹ ਤਕਰੀਬਨ ਦੋ ਕੁ ਵਜੇ ਇੱਥੇ ਨਗਰ ਕੀਰਤਨ ਪਹੁੰਚ ਜਾਂਦਾ ਤੇ ਉਹ ਇੱਥੇ ਧਾਰਮਿਕ ਸਟੇਜ ਪਹਿਲਾਂ ਹੀ ਸਜੀ ਹੁੰਦੀ ਹੈ। ਤੇ ਨਗਰ ਕੀਰਤਨ ਪਹੁੰਚਣ ਤੋਂ ਉਪਰੰਤ ਅਸੀਂ ਜਿਹੜੀਆਂ ਦੋ ਸ਼ਖਸੀਅਤਾਂ ਅਸੀਂ ਇੱਕ ਚੁਣੀਆਂ, ਇੱਕ ਤਾਂ ਅਸੀਂ ਹਰ ਸਾਲ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਦਿੰਦੇ ਹਾਂ ਤੇ ਇੱਕ ਅਸੀਂ ਪਿਛਲੇ ਸਾਲ ਤੋਂ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਜਿਹੜੇ ਫਾਊਂਡਰ ਪ੍ਰਧਾਨ ਸੀ, ਚੇਅਰਮੈਨ ਸੀ ਬਾਬਾ ਫਰੀਦ ਸਾਰੀਆਂ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਦੇ, ਉੱਨੀ ਸੌ ਉਣਹੱਤਰ 'ਚ ਉਹਨਾਂ ਨੇ ਸੇਵਾ ਸੰਭਾਲੀ ਸੀ ਤੇ ਅੱਧੀ ਸਦੀ ਤੋਂ ਉੱਪਰ ਚੁਰੰਜਾ ਪਚਵੰਜਾ ਸਾਲ ਉਹ ਸੇਵਾ ਕਰਕੇ ਇਸ ਦੁਨੀਆ ਤੋਂ ਗਏ ਆ। ਦਸ ਦਸੰਬਰ ਉੱਨੀ ਸੌ ਤੇਈ ਨੂੰ ਆ ਉੱਨੀ ਸੌ ਸੌਰੀ ਹਾਂ ਤੇਈ ਨੂੰ ਉਹਨਾਂ ਦੀ ਡੈਥ ਹੋਈ ਸੀਗੀ ਤੇ ਪਿਛਲੇ ਸਾਲ ਅਸੀਂ ਪਹਿਲਾ ਸਮਾਗਮ ਕੀਤਾ ਸੀ। ਉਹਨਾਂ ਦੀ ਇੱਕ ਯਾਦਗਾਰੀ ਅਵਾਰਡ ਉਹਨਾਂ ਦੇ ਨਾਂ ਤੇ ਰੱਖਿਆ, ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ। ਉਹ ਅਸੀਂ ਪਿਛਲੇ ਸਾਲ ਪਹਿਲੀ ਵਾਰੀ ਦਿੱਤਾ ਸੀ। ਉਹ ਬਾਬਾ ਫਰੀਦ ਬਡ ਬਲੱਡ ਡੋਨੇਸ਼ਨ ਜਿਹੜੇ ਇੱਕ ਨੌਜਵਾਨ ਮੁੰਡੇ ਕੈਂਪ ਲਾਉਂਦੇ ਆ ਹਰ ਸਾਲ, ਤੇ ਉਹਨਾਂ ਨੂੰ ਦਿੱਤਾ ਸੀ। ਉਦੋਂ ਅਸੀਂ ਉਹਦੀ ਰਾਸ਼ੀ ਪੰਜਾਹ ਹਜ਼ਾਰ ਰੱਖੀ ਸੀ, ਪਰ ਐਤਕੀ ਅਸੀਂ ਦੋਨਾਂ ਅਵਾਰਡਾਂ ਦੀ ਰਾਸ਼ੀ ਜਿਹੜੀ ਆ ਨਾ ਡਬਲ ਕਰ ਦਿੱਤੀ ਹੈ। ਜਿਹੜੀ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਲੱਖ ਰਾਸ਼ੀ ਪਹਿਲਾਂ ਇੱਕ ਲੱਖ ਸੀ ਤੇ ਐਤਕੀ ਅਸੀਂ ਉਹਦੀ ਰਾਸ਼ੀ ਦੋ ਲੱਖ ਕਰਤੀ। ਤੇ ਐਤਕੀ ਅਸੀਂ ਉਹ ਜਿਹੜੇ ਕਪੂਰਥਲੇ ਵਾਲੇ, ਉਹਨਾਂ ਦਾ ਨਾਮ ਪ੍ਰਿਤਪਾਲ ਸਿੰਘ ਆ, ਜਿਨ੍ਹਾਂ ਦੀ ਉਹ ਜਿਹੜੇ ਕਪੂਰਥਲੇ ਰੇਲਵੇ ਮਹਿਕਮੇ ਦੀ ਇੱਕ ਡੱਬੇ ਬਣਾਉਣ ਦੀ ਫੈਕਟਰੀ ਹੈਗੀ ਆ ਨਾ ਰੇਲਵੇ ਦੀ, ਉਹਨਾਂ ਦੀ ਇੱਕ ਫੈਕਟਰੀ ਆਪਦੀ ਹੈ ਜਿੱਥੇ ਰੇਲਵੇ ਦੇ ਡੱਬਿਆਂ ਦੇ ਕਲ ਪੁਰਜੇ ਉਹ ਸਪਲਾਈ ਕਰਦੇ ਆ। ਤੇ ਉਹਨਾਂ ਨੇ ਜਿਹੜਾ ਪੰਜਾਬ 'ਚ ਪਿਛਲੇ ਦਿਨੀ ਬਹੁਤ ਵੱਡੀ ਹੜ੍ਹਾਂ ਦੀ ਮਾਰ ਪਈ ਹੈ ਪੰਜਾਬ ਨੂੰ, ਤਕਰੀਬਨ ਦੋ ਹਜ਼ਾਰ ਪਿੰਡ ਜਿਹੜੇ ਆ ਬੜੇ ਬੁਰੀ ਤਰ੍ਹਾਂ ਸਾਰਾ ਤਹਿਸ ਨਹਿਸ ਸਾਰਾ ਇਨਫਰਾਸਟਰਕਚਰ ਹੋ ਗਿਆ ਦੋ ਹਜ਼ਾਰ ਪਿੰਡਾਂ ਦਾ। ਉਹਨਾਂ ਨੇ ਸਾਰੀ ਆਪਦੀ ਪ੍ਰੋਡਕਸ਼ਨ ਬੰਦ ਕਰਕੇ ਤੇ ਕਿਸ਼ਤੀਆਂ ਬਣਾ ਕੇ ਜਿੱਥੇ ਜਿੱਥੇ ਪਿੰਡ 'ਚ ਲੋੜ ਸੀ, ਸਰਪੰਚਾਂ ਤੋਂ ਤਸਦੀਕ ਕੀਤਾ, ਪੰਚਾਇਤਾਂ ਤੋਂ ਕੀਤਾ, ਮਹਿਕਮਿਆਂ ਤੋਂ, ਸੌ ਕਿਸ਼ਤੀ ਬਣਾ ਕੇ ਉਹਨਾਂ ਨੇ ਦਿਨ ਰਾਤ ਆਪਦੇ ਜਿਹੜੇ ਸਾਰੇ ਕੰਮ ਹੈ ਉੱਥੇ ਲਾਤੇ। ਇਹ ਸੇਵਾ ਉਹਨਾਂ ਦੀ ਬਹੁਤ ਮਹਾਨ ਹੈ ਤੇ ਕਿਸ਼ਤੀਆਂ ਬਿਨਾਂ ਪਸ਼ੂ ਬੰਦੇ ਨਹੀਂ ਨਿਕਲ ਸਕਦੇ ਸੀ, ਕਿਸ਼ਤੀਆਂ ਬੜੀਆਂ ਹੀ ਜ਼ਰੂਰੀ ਸੀਗੀਆਂ ਤੇ ਇੰਨਾ ਇਮੀਡੀਏਟ ਇੰਤਜ਼ਾਮ ਕਰਨਾ ਕੋਈ ਸਰਕਾਰ ਵਾਸਤੇ ਜਾਂ ਆਮ ਮਨੁੱਖ ਵਾਸਤੇ ਸੌਖੀ ਗੱਲ ਨਹੀਂ ਸੀ। ਉਹਨਾਂ ਨੂੰ ਐਤਕੀ ਅਸੀਂ ਚੁਣਿਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਤੇਈ ਸਤੰਬਰ ਨੂੰ ਉਹ ਉਹਨਾਂ ਨੂੰ ਅਸੀਂ ਸੱਦਾ ਪੱਤਰ ਭੇਜਤਾ।
ਜਿਹੜੀ ਲੈਟਰ ਭੇਜਣੀ ਸੀ ਵੀ ਤੁਹਾਨੂੰ ਚੁਣ ਲਿਆ ਗਿਆ, ਅਖਬਾਰਾਂ 'ਚ ਵੀ ਆ ਗਿਆ, ਉਹ ਤੇਈ ਤਰੀਕ ਨੂੰ ਇੱਥੇ ਪਹੁੰਚਣਗੇ। ਉਹਨਾਂ ਨੂੰ ਇਹ ਦੋ ਲੱਖ ਦੀ ਨਗਦ ਰਾਸ਼ੀ, ਸਰੋਪਾਓ, ਦੁਸ਼ਾਲਾ ਤੇ ਇੱਕ ਸਾਈਟੇਸ਼ਨ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ, ਟਿੱਲਾ ਬਾਬਾ ਫਰੀਦ ਦੀ ਸੁਸਾਇਟੀ ਵੱਲੋਂ ਉਹਨਾਂ ਨੂੰ ਇਹ ਦਿੱਤਾ ਜਾਊਗਾ ਤੇ ਸਾਡੇ ਜ਼ਿਲ੍ਹੇ ਦੇ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਹੈ, ਉਹਨਾਂ ਦੇ ਕਰ ਕਮਲਾਂ ਨਾਲ ਇਹ ਉਹਨਾਂ ਨੂੰ ਸਨਮਾਨ ਦਿੱਤਾ ਜਾਊਗਾ। ਤੇ ਦੂਜਾ ਜਿਹੜਾ ਹੈਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹ ਪਹਿਲਾਂ ਪੰਜਾਹ ਹਜ਼ਾਰ ਰਾਸ਼ੀ ਰਾਸ਼ੀ ਸੀ, ਤੁਹਾਨੂੰ ਦੱਸਿਆ, ਉਹਦੀ ਰਾਸ਼ੀ ਇੱਕ ਇੱਕ ਲੱਖ ਕਰ ਦਿੱਤੀ ਗਈ ਹੈ। ਉਹ ਆਪਣੇ ਇਸ ਸ਼ਹਿਰ ਦੀ ਬੇਟੀ ਸਮਰਾ ਪਰਿਵਾਰ, ਜਿਹੜਾ ਇੱਥੋਂ ਦਾ ਨਾਮੀ ਪਰਿਵਾਰ ਹੈ, ਉਹਨਾਂ ਦੀ ਬੇਟੀ ਹੈ, ਜਿਹਨੇ ਸ਼ੂਟਿੰਗ 'ਚ ਬਹੁਤ ਵੱਡੀਆਂ ਰਾਸ਼ਟਰੀ, ਅੰਤਰੀ ਅੰਤਰਰਾਸ਼ਟਰੀ ਜਿਹੜੇ ਮੁਕਾਬਲਿਆਂ 'ਚ ਹਿੱਸਾ ਲਿਆ ਤੇ ਸੋਨ ਤਗਮੇ, ਚਾਂਦੀ ਦੇ ਤਗਮੇ ਤੇ ਕਾਂਸੀ ਦੇ ਤਗਮੇ ਉਹਨੇ ਬਹੁਤ ਜਿੱਤੇ ਹੈ। ਤੇ ਉਹਦੀ ਉਮਰ ਛੋਟੀ ਹੈ, ਅਜੇ ਬਹੁਤ ਵੱਡੀਆਂ ਪ੍ਰਾਪਤੀਆਂ ਕਰਨੀਆਂ। ਉਹਨੇ ਆਪਣੇ ਸ਼ਹਿਰ ਦਾ ਨਾਂ, ਆਪਦੇ ਪਰਿਵਾਰ ਦਾ, ਸੂਬੇ ਦਾ, ਦੇਸ਼ ਦਾ ਨਾਂ ਬਹੁਤ ਉੱਚਾ ਕੀਤਾ। ਦੂਜਾ ਅਸੀਂ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਅਵਾਰਡ ਉਹਨਾਂ ਨੂੰ ਦੇ ਰਹੇ ਹਾਂ। ਉਹਦੇ 'ਚ ਇੱਕ ਲੱਖ ਰੁਪਈਆ ਨਗਦ ਰਾਸ਼ੀ, ਦੁਸ਼ਾਲਾ, ਸਾਈਟੇਸ਼ਨ, ਉਹ ਵੀ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਉਹਨਾਂ ਨੂੰ ਆਪਣੇ ਕਰ ਕਮਲਾਂ ਨਾਲ ਤੇਈ ਦਸੰਬਰ ਨੂੰ ਇੱਥੇ ਧਾਰਮਿਕ ਸਟੇਜ ਤੋਂ ਦੇਣਗੇ।
ਧੰਨਵਾਦ ਜੀ ਗੱਲਬਾਤ ਕਰਨ। ਸੋ ਇਹ ਸਨ ਸੁਰਿੰਦਰ ਸਿੰਘ ਰੋਮਾਣਾ ਜੀ, ਜਿਨ੍ਹਾਂ ਵੱਲੋਂ ਬਾਖੂਬੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਗੋਦੜੀ ਸਾਹਿਬ ਦੇ ਇਤਿਹਾਸ ਬਾਰੇ, ਟਿੱਲਾ ਬਾਬਾ ਫਰੀਦ ਜੀ ਦੇ ਇਤਿਹਾਸ ਬਾਰੇ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।